ਮੰਡੀ ਲਾਧੂਕਾ ਵਿਖੇ ਅੱਜ ਸ਼੍ਰੀ ਰਾਮ ਲੀਲਾ ਸੇਵਾ ਸਮਿਤੀ ਮੰਡੀ ਲਾਧੂਕਾ ਵੱਲੋਂ ਇਸ ਦੁਸਹਿਰੇ ਦੇ ਤਿਉਹਾਰ ਮੌਕੇ ਪਹੁੰਚੀਆਂ ਸਾਰੀਆਂ ਸੰਗਤਾਂ ਨੂੰ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਰਾਮ ਰਾਮ ਜੀ। ਸਭ ਤੋਂ ਪਹਿਲਾਂ ਮੈਂ ਸਾਰੇ ਸੇਵਾ ਸਮਿਤੀ ਦੇ ਆਗੂਆਂ ਨੂੰ, ਮੈਂਬਰ ਸਾਹਿਬਾਨਾਂ ਨੂੰ, ਮੰਡੀ ਲਾਧੂਕਾ ਵਾਸੀਆਂ ਨੂੰ, ਆਸ-ਪਾਸ ਦੇ ਸਾਰੇ ਪਿੰਡਾਂ ਦੇ ਵਾਸੀਆਂ ਨੂੰ, ਸਾਰੀਆਂ ਸੰਗਤਾਂ ਨੂੰ ਦੁਸਹਿਰੇ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੰਨਾ। ਅੱਜ ਤੁਸੀਂ ਸਾਰੇ ਇਸ ਦੁਸਹਿਰੇ ਦੇ ਤਿਉਹਾਰ ਤੇ ਪਹੁੰਚੇ ਹੋ। ਦੁਸਹਿਰਾ ਜੋ ਬੁਰਾਈ ਦੇ ਉੱਤੇ ਸੱਚਾਈ ਦੀ ਜਿੱਤ ਦਾ ਪ੍ਰਤੀਕ ਹੈ, ਉਸ ਤਿਉਹਾਰ ਤੇ ਤੁਸੀਂ ਸਾਰੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦੇ ਆ। ਅਤੇ ਬੜੇ ਲੰਮੇ ਸਮੇਂ ਬਾਅਦ ਮੰਡੀ ਲਾਧੂਕਾ ਵਿਖੇ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਲੋਕਾਂ ਦੀ ਮੰਗ ਸੀ, ਡਿਮਾਂਡ ਸੀ ਕਿ ਮੰਡੀ ਲਾਧੂਕਾ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਰਾਮਲੀਲਾ ਚੱਲਦੀ ਸੀ, ਉਹਦੀ ਸ਼ੁਰੂਆਤ ਕਰਵਾਈ ਜਾਵੇ, ਤਾਂ ਤੁਹਾਡੇ ਸਾਰਿਆਂ ਦੇ ਪਿਆਰ ਤੇ ਆਸ਼ੀਰਵਾਦ ਦੇ ਨਾਲ ਇਸ ਵਾਰ ਮੰਡੀ ਲਾਧੂਕਾ ਦੇ ਵਿੱਚ ਸਾਰੇ ਮੰਡੀ ਵਾਸੀਆਂ ਦੇ ਸਹਿਯੋਗ ਨਾਲ ਰਾਮਲੀਲਾ ਦਾ ਆਯੋਜਨ ਕਰਾਇਆ ਗਿਆ, ਜਿਹੜਾ ਬੜਾ ਹੀ ਸਫਲ ਹੋਇਆ। ਔਰ ਅੱਜ ਲੋਕਾਂ ਦੀ ਹੀ ਮੰਗ ਅਨੁਸਾਰ ਦੁਸਹਿਰੇ ਦਾ ਤਿਉਹਾਰ ਹੈ ਜਿਹੜਾ ਮੰਡੀ ਲਾਧੂਕਾ ਦੀ ਅਨਾਜ ਮੰਡੀ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿੱਥੇ ਵੱਡੇ ਵੱਡੇ ਬੁੱਤ ਲਗਾਏ ਗਏ ਨੇ ਰਾਵਣ, ਕੁੰਭਕਰਨ ਔਰ ਮੇਘਨਾਥ ਦੇ, ਜੋ ਅੱਜ ਸਾਨੂੰ ਸਾਰਿਆਂ ਨੂੰ ਸਿੱਖਿਆ ਦਿੰਦੇ ਨੇ ਕਿ ਇਹਨਾਂ ਨੇ ਬੁਰਾਈ ਦਾ ਰਾਹ ਚੁਣਿਆ ਸੀ ਤਾਂ ਪ੍ਰਭੂ ਸ਼੍ਰੀ ਰਾਮ ਜੀ ਨੇ ਇਹਨਾਂ ਦਾ ਅੰਤ ਕੀਤਾ। ਉਹ ਸੱਚਾਈ ਤੇ ਚੱਲੇ, ਸੱਚਾਈ ਤੇ ਚੱਲਦੇ ਹੋਏ ਉਹਨਾਂ ਨੇ ਇਸ ਬੁਰਾਈ ਦਾ ਅੰਤ ਕੀਤਾ। ਤਾਂ ਅੱਜ ਆਪਾਂ ਸਾਰੇ ਇਹ ਪ੍ਰਣ ਕਰਕੇ ਜਾਈਏ ਕਿ ਜਿੰਨੀਆਂ ਵੀ ਸਮਾਜ ਦੇ ਵਿੱਚ ਬੁਰਾਈਆਂ ਨੇ, ਉਹਨਾਂ ਤੋਂ ਆਪਾਂ ਵੀ ਦੂਰ ਰਹੀਏ, ਆਪਣੇ ਸਾਰੇ ਸਮਾਜ ਨੂੰ ਵੀ ਦੂਰ ਕਰੀਏ। ਸਭ ਨਾਲੋਂ ਜਿਹੜੀ ਵੱਡੀ ਬੁਰਾਈ ਅੱਜ ਨਸ਼ਾ ਹੈ, ਨਸ਼ੇ ਨੂੰ ਆਪਾਂ ਖਤਮ ਕਰੀਏ ਆਪਣੇ ਸਮਾਜ ਦੇ ਵਿੱਚੋਂ। ਜਿਹੜਾ ਜਾਤ ਪਾਤ ਦਾ ਬੜਾ ਵੱਡਾ, ਮੈਂ ਸਮਝਦਾ, ਇੱਕ ਰਾਵਣ ਹੈ ਆਪਣੇ ਸਮਾਜ ਦੇ ਵਿੱਚ, ਉਹਨੂੰ ਦੂਰ ਕਰੀਏ।
ਊਚ ਨੀਚ ਦਾ ਰਾਵਣ ਹੈ, ਉਹਨੂੰ ਦੂਰ ਕਰੀਏ। ਤਾਂ ਇਹ ਜਿਹੜੀਆਂ ਬੁਰਾਈਆਂ ਨੇ, ਇਹਨਾਂ ਨੂੰ ਦੂਰ ਕਰਦੇ ਹੋਏ ਆਪਾਂ ਅੱਜ ਦੁਸਹਿਰੇ ਦਾ ਤਿਉਹਾਰ ਹੈ ਜਿਹੜਾ ਸਾਰੇ ਮਨਾ ਰਹੇ ਹਾਂ, ਤੇ ਪ੍ਰਣ ਕਰੀਏ ਸਾਰੀਆਂ ਬੁਰਾਈਆਂ ਨੇ ਜਿਹੜੀਆਂ, ਇਹਨਾਂ ਨੂੰ ਸਮਾਜ ਦੇ ਵਿੱਚੋਂ ਆਪਾਂ ਦੂਰ ਕਰਨਾ ਹੈ। ਤੇ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਮੈਂ, ਸਾਰੀ ਦੁਸਹਿਰਾ ਕਮੇਟੀ, ਰਾਮਲੀਲਾ ਕਮੇਟੀ, ਸਾਰੇ ਜਿੰਨੇ ਵੀ ਸਹਿਯੋਗੀ ਨੇ, ਸਾਰੇ ਸਹਿਯੋਗੀਆਂ ਦਾ ਵੀ, ਸਾਰਾ ਜਿਨ੍ਹਾਂ ਨੇ ਵੀ ਆਰਗੇਨਾਈਜ਼ ਕੀਤਾ ਹੈ ਪ੍ਰੋਗਰਾਮ ਸਾਰਾ, ਇਹ ਜਿਹੜਾ ਤੁਹਾਡੇ ਸਾਰਿਆਂ ਇਲਾਕੇ ਵਾਸੀਆਂ ਦੇ ਸਹਿਯੋਗ ਨਾਲ ਕੀਤਾ, ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਔਰ ਇਸ ਪ੍ਰੋਗਰਾਮ ਦੀ ਵੀ ਵਧਾਈ ਦਿੰਦਾ ਜੋ ਬਹੁਤ ਵਧੀਆ ਤੁਸੀਂ ਚੰਗੇ ਢੰਗ ਨਾਲ ਇੱਥੇ ਅੱਜ ਆਰਗੇਨਾਈਜ਼ ਕੀਤਾ ਹੈ, ਸਾਰਾ ਪ੍ਰਬੰਧ ਕੀਤਾ ਹੈ। ਸਾਡੇ ਮੰਡੀ ਦੇ ਸਰਪੰਚ ਸਾਹਿਬ ਸਰਦਾਰ ਮਨਜੋਤ ਸਿੰਘ ਖੇੜਾ ਜੀ, ਉਹਨਾਂ ਦੇ ਨਾਲ ਸਾਰੇ ਸਾਡੇ ਮੈਂਬਰ ਸਾਹਿਬਾਨ, ਸਾਰੇ ਸਾਡੀ ਟੀਮ, ਮੰਡੀ ਵਾਸੀ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਪਿਛਲੇ ਕੁਝ ਦਿਨਾਂ ਤੋਂ। ਤਾਂ ਉਹ ਮਿਹਨਤ ਦਾ ਹੀ ਫਲ ਹੈ ਜਿਹੜਾ ਇਹ ਸਾਰੇ ਜਿਹੜੇ ਵੀ ਆਯੋਜਨ ਕੀਤੇ ਗਏ ਨੇ, ਸਫਲ ਹੋ ਰਹੇ ਨੇ। ਤਾਂ ਅੱਜ ਆਪਾਂ ਸਾਰੇ ਇੱਥੇ ਇਕੱਠੇ ਆ। ਜਦੋਂ ਰਾਮਲੀਲਾ ਦੀ ਸ਼ੁਰੂਆਤ ਕਰਨੀ ਸੀ, ਉਸ ਤੋਂ ਪਹਿਲਾਂ ਜਦੋਂ ਮੈਨੂੰ ਕਿਹਾ ਗਿਆ ਸਹਿਯੋਗ ਦੀ ਲੋੜ ਹੈ, ਤਾਂ 1 ਲੱਖ ਰੁਪਏ ਦਾ ਸਹਿਯੋਗ ਦਾ ਜਿਹੜਾ ਉਦੋਂ ਵੀ ਪ੍ਰਬੰਧ ਤੁਹਾਨੂੰ ਸਾਰਿਆਂ ਨੂੰ ਕਰਾ ਕੇ ਦਿੱਤਾ। ਤਾਂ ਅੱਜ ਵੀ ਜਿਹੜਾ 21,000 ਰੁਪਏ ਦੁਸਹਿਰੇ ਦੇ ਲਈ ਜਿਹੜਾ ਸਾਡੇ ਵੱਲੋਂ ਸੇਵਾ ਜਿਹੜੀ ਪਾਈ ਜਾਊਗੀ, ਔਰ ਇਸ ਤੋਂ ਇਲਾਵਾ ਹੋਰ ਜਿਹੜੀ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਸੇਵਾ ਦੀ ਤੁਹਾਡਾ ਹੁਕਮ ਹੋਊਗਾ, ਉਹਦੇ ਲਈ ਵੀ ਅਸੀਂ ਹਾਜ਼ਰ ਹਾਂ, ਮੈਂ, ਸਾਡਾ ਸਾਰਾ ਪਰਿਵਾਰ। ਔਰ ਇੱਕ ਗੱਲ ਦਾ ਸਾਨੂੰ ਦੁੱਖ ਵੀ ਹੈ, ਜਿਹੜਾ ਆਪਣੇ ਇਲਾਕੇ ਦੇ ਵਿੱਚ ਹੜ੍ਹ ਆਇਆ, ਤਾਂ ਉਹ ਹੜ੍ਹ ਦੇ ਵਿੱਚ ਵੇਖੋ, ਚਾਹੇ ਮੰਡੀ ਲਾਧੂਕਾ ਸੀ, ਚਾਹੇ ਪਿੰਡ ਲਾਧੂਕਾ ਸੀ, ਚਾਹੇ ਆਸ-ਪਾਸ ਦੇ ਜਿੰਨੇ ਪਿੰਡ ਸੀ, ਸਾਰੇ ਲੋਕਾਂ ਨੇ ਸਾਡੇ ਹੜ੍ਹ ਪੀੜਤ ਜਿਹੜੇ ਲੋਕ ਸੀ, ਹੜ੍ਹ ਪੀੜਤ ਪਿੰਡ ਸੀ, ਉਹਨਾਂ ਲੋਕਾਂ ਦਾ ਸਹਿਯੋਗ ਕੀਤਾ। ਸਾਰੇ ਲੋਕਾਂ ਨੇ ਵੱਧ ਚੜ੍ਹ ਕੇ ਉੱਥੇ ਸੇਵਾ ਕੀਤੀ। ਸਰਕਾਰ ਵੱਲੋਂ ਵੀ ਜਿਹੜਾ ਜਿੱਥੇ ਜਿੱਥੇ ਵੀ ਲੋੜ ਸੀ, ਹਰ ਇੱਕ ਚੀਜ਼ ਜਿਹੜੀ ਉੱਥੇ ਜਿਹੜੀ ਵੀ ਜ਼ਰੂਰਤ ਸੀ, ਰਾਹਤ ਸਮੱਗਰੀ ਉਹ ਪਹੁੰਚਾਈ ਗਈ। ਅੱਜ ਵੀ ਜਿਹੜੀ ਗਰਦੌਰੀਆਂ ਜਿਹੜੀਆਂ ਨੇ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਸਾਡੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਸਾਡੇ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਮੁਆਵਜ਼ਾ ਜਿਹੜਾ ਆਉਣ ਵਾਲੇ 10-15 ਦਿਨਾਂ ਦੇ ਵਿੱਚ ਸਰਕਾਰ ਦੇਣ ਜਾ ਰਹੀ ਹੈ। ਘਰ ਜਿਹੜੇ ਨੇ ਲੋਕਾਂ ਦੇ ਬੇਘਰ ਹੋ ਗਏ ਸੀ, ਲੋਕਾਂ ਦੇ ਘਰ ਡਿੱਗ ਗਏ ਜਾਂ ਲੋਕਾਂ ਦੇ ਘਰ ਦਾ ਨੁਕਸਾਨ ਹੋ ਗਿਆ, ਤਰੇੜਾਂ ਆ ਗਈਆਂ, ਕੰਧਾਂ ਡਿੱਗ ਪਈਆਂ ਜਾਂ ਇਹੋ ਜਿਹਾ ਵੀ ਨੁਕਸਾਨ ਹੋਇਆ ਜਿਹੜਾ, ਉਹਦੀ ਵੀ ਜਿਹੜੇ ਸਰਵੇ ਚੱਲ ਰਿਹਾ, ਆਉਣ ਵਾਲੇ 10-15 ਦਿਨਾਂ 'ਚ ਉਹ ਵੀ ਸਰਵੇ ਪੂਰਾ ਹੋ ਜਾਏਗਾ। ਉਹਨਾਂ ਲੋਕਾਂ ਤੱਕ ਵੀ ਜਿਹੜਾ ਵੀ ਕੋਈ ਨੁਕਸਾਨ ਹੋਇਆ ਕਿਸੇ ਦਾ, ਉਹਦਾ ਮੁਆਵਜ਼ਾ ਜਿਹੜਾ ਲੋਕਾਂ ਨੂੰ ਦੇਣ ਜਾ ਰਹੇ ਹਾਂ। ਤਾਂ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਅੱਜ ਇਸ ਤਿਉਹਾਰ ਤੇ ਆਪਾਂ ਸਾਰੇ ਇਕੱਠੇ ਹਾਂ ਔਰ ਇਹ ਵੀ ਅੱਜ ਖੁਸ਼ੀ ਦਾ ਦਿਨ ਹੈ, ਜਿਹੜਾ ਬੁਰਾਈ ਦੇ ਉੱਤੇ ਸੱਚਾਈ ਦੀ ਜਿੱਤ ਦਾ ਦਿਨ ਜਿਹੜਾ ਦਿਨ ਹੈ, ਉਹਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਆ। ਪਰਮਾਤਮਾ ਦਾ ਆਪਣੇ ਇਲਾਕੇ ਤੇ ਆਸ਼ੀਰਵਾਦ ਹੈ ਔਰ ਜਿਹੜਾ ਆਪਾਂ ਸਾਰੇ ਰਲ ਮਿਲ ਕੇ ਇਹੋ ਜਿਹੇ ਤਿਉਹਾਰ ਮਨਾਉਣੇ ਆ, ਮੇਲੇ ਮਨਾਉਣੇ ਆ। ਤਾਂ ਮੈਂ ਸਾਰਿਆਂ ਦਾ ਫੇਰ ਤੋਂ ਇੱਥੇ ਪਹੁੰਚਣ ਤੇ ਮੰਡੀ ਲਾਧੂਕਾ ਦੀ ਸੰਗਤ ਦਾ, ਆਸ-ਪਾਸ ਦੇ ਪਿੰਡ ਲਾਧੂਕਾ ਹੈ, ਪਿੰਡ ਲਾਧੂਕਾ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਸਾਡੇ ਲੋਕਾਂ ਦਾ, ਆਸ-ਪਾਸ ਜਿੰਨੇ ਵੀ ਪਿੰਡ ਨੇ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ। ਤਾਂ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਫਿਰ ਤੋਂ ਸਾਰਿਆਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ। ਔਰ ਜਿੰਨੇ ਵੀ ਸਾਡੇ ਸਾਥੀ ਨੇ, ਸਾਡੇ ਰਾਮਲੀਲਾ ਸੇਵਾ ਸਮਿਤੀ ਦੇ ਸਾਰੇ ਆਗੂ ਸਾਹਿਬਾਨ ਨੇ, ਮੈਂਬਰ ਨੇ, ਦੁਸਹਿਰਾ ਕਮੇਟੀ ਦੇ ਸਾਰੇ ਆਗੂ ਸਾਹਿਬਾਨ ਨੇ, ਮੈਂਬਰ ਨੇ, ਪਿੰਡ ਦੇ ਸਾਡੇ ਮੰਡੀ ਦੇ ਸਰਪੰਚ ਸਾਹਿਬ ਨੇ, ਸਾਰੇ ਮੈਂਬਰ ਸਾਹਿਬਾਨ ਨੇ, ਸਾਰਿਆਂ ਨੂੰ ਫਿਰ ਤੋਂ ਮੈਂ ਵਧਾਈ ਦਿੰਦਾ। ਔਰ ਮੈਂ ਅੱਗੇ ਫਾਜ਼ਿਲਕਾ ਜਿਹੜਾ ਦੋ ਦੁਸਹਿਰੇ ਹੋਰ ਹੈ, ਉੱਥੇ ਵੀ ਜਾ ਕੇ ਹਾਜ਼ਰੀ ਲਗਵਾਉਣੀ ਹੈ ਨਵੀਂ ਆਬਾਦੀ ਦੇ ਵਿੱਚ, ਔਰ ਉਸ ਤੋਂ ਬਾਅਦ MR college ਦੇ ਵਿੱਚ। ਤਾਂ ਮੈਂ ਤੁਹਾਡੇ ਕੋਲੋਂ ਸਾਰਿਆਂ ਕੋਲੋਂ ਛੁੱਟੀ ਲਵਾਂਗਾ। ਔਰ ਮੇਰੇ ਫਾਦਰ ਸਾਹਿਬ ਵੀ ਆਏ ਨੇ, ਸਰਦਾਰ ਖਜਾਨ ਸਿੰਘ ਜੀ ਪਟਵਾਰੀ, ਮੈਂ ਇਹਨਾਂ ਦੀ ਇੱਥੇ ਡਿਊਟੀ ਲਗਾ ਕੇ ਜਾ ਰਿਹਾ। ਨਾਲ ਸਾਡੇ ਚੇਅਰਮੈਨ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ ਨੂਰ ਸ਼ਾਹ ਮਾਰਕੀਟ ਕਮੇਟੀ ਦੇ, ਇਹ ਇੱਥੇ ਰਹਿਣਗੇ। ਔਰ ਜਿਹੜੀ ਕੋਈ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਇੱਥੇ ਜੇ ਕਮੀ ਨਾ ਮਹਿਸੂਸ ਹੋਵੇ ਮੇਰੀ, ਤਾਂ ਇਹ ਤੁਹਾਡੇ ਕੋਲ ਇੱਥੇ ਮੌਜੂਦ ਨੇ। ਤਾਂ ਮੈਂ ਤੁਹਾਡੇ ਸਾਰਿਆਂ ਕੋਲੋਂ ਮਾਫੀ ਵੀ ਚਾਹਾਂਗਾ, ਕਿਉਂਕਿ ਅੱਗੇ ਵੀ ਹਾਜ਼ਰੀ ਲਾਉਣੀ ਹੈ। ਤਾਂ ਜੋ ਵੀ ਕੋਈ ਰਸਮਾਂ ਨੇ ਅੱਗੇ, ਉਹ ਸਾਰੇ ਤੁਸੀਂ ਰਲ ਮਿਲ ਕੇ ਮੇਰੇ ਵੰਡੇ ਦੇ ਤੁਸੀਂ ਸਾਰਿਆਂ ਨੇ ਜਿਹੜੀਆਂ ਨਿਭਾਉਣੀਆਂ ਨੇ। ਤਾਂ ਤੁਹਾਡਾ ਸਾਰਿਆਂ ਦਾ ਮੈਂ ਫਿਰ ਤੋਂ ਧੰਨਵਾਦ ਕਰਦਾ। ਅਖੀਰ ਤੇ ਫਿਰ ਇਸ ਦੁਸਹਿਰੇ ਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ।
ਲਓ ਜੀ, ਬਹੁਤ ਬਹੁਤ ਧੰਨਵਾਦ ਜੀ MLA ਸਾਹਿਬ, ਤੁਸੀਂ ਸਮਾਂ ਕੱਢਿਆ। ਵੈਸੇ ਤਾਂ ਅਸੀਂ ਕਮੀ ਮਹਿਸੂਸ ਕਰਨੀ ਸੀ, ਕਿਉਂਕਿ ਅੱਗ ਦੀ ਰਸਮ ਜਿਹੜੀ ਉਹ ਤੁਸੀਂ ਕਰਨੀ ਸੀ ਤੇ ਅਸੀਂ ਘੜੇ ਦੀ ਰਸਮ ਵੀ ਕਰਾਉਣੀ ਹੈ, ਪਰ ਸਾਡੇ ਕੋਲੇ, ਜਿਵੇਂ ਕਹਿੰਦੇ ਨਾ ਵੀ ਕਿ MLA ਸਾਹਿਬ ਕੀ, MLA ਸਾਹਿਬ ਦਾ ਪਿਤਾ ਆ ਗਿਆ, ਤਾਂ MLA ਸਾਹਿਬ ਦੇ ਡੈਡੀ ਸਾਹਿਬ ਸਾਡੇ ਕੋਲ ਆ ਗਏ ਨੇ, ਸਾਨੂੰ ਹੋਰ ਵੱਡਾ ਕੁਝ ਮਿਲ ਗਿਆ ਹੈ। ਸੋ 21,000 ਰੁਪਇਆ ਪ੍ਰਭੂ ਰਾਮ ਦੇ ਦਰਬਾਰ ਤੇ MLA ਸਾਹਿਬ ਨੇ ਹੋਰ ਸੇਵਾ। मुस्कुराहट का कोई मोल नहीं होता, कुछ रिश्तों का कोई तोल नहीं होता। वैसे तो मिलते हैं हर मोड़ पर लोग, मगर MLA साहब जैसा कोई अनमोल नहीं होता, MLA साहब जैसा कोई अनमोल नहीं होता। ਲੋ ਤਾੜੀਆਂ ਲਗਾ ਦਿਓ, ਖੁੱਲ੍ਹ ਕੇ ਤਾੜੀ ਲਾ ਦਿਓ, ਕਿਉਂਕਿ ਅੱਜ ਵਾਲਾ ਸਮਾਂ ਫਿਰ ਕੱਲ੍ਹ ਨਹੀਂ ਮਿਲਣਾ ਕਿ ਬੇੜੀ ਦਾ ਪੂਰ ਤੇ ਧਰਿੰਜਣ ਦੀਆਂ ਕੁੜੀਆਂ ਫੇਰ ਨਹੀਂ ਬਹਿਣਾ ਰਲ ਕੇ, ਜਿਹੜੇ ਪਾਣੀ ਪੱਤਣੋਂ ਅੱਜ ਲੰਘ ਗਏ ਹੋਣਾ। ਸੋ ਅੱਜ ਇੰਜੋਏ ਕਰਨਾ, ਜਿੰਨੀ ਪਬਲਿਕ ਪਹੁੰਚੀ ਹੈ, ਸਾਰਿਆਂ ਦਾ ਧੰਨਵਾਦ। MLA ਸਾਹਿਬ ਦੇ ਨਾਲ ਜਿੰਨੇ ਵੀ ਸਾਡੇ ਵੀਰ ਪਹੁੰਚੇ ਹੈ, ਗਗਨ ਸਿੱਧੂ ਜੀ ਰਾਮਪੁਰਾ। ਸਹਿਯੋਗ ਦਿੱਤਾ ਇਸ ਰਾਮਲੀਲਾ ਨੂੰ। ਜਦੋਂ ਉਦਘਾਟਨ ਹੋਇਆ ਉਦੋਂ ਵੀ।